ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਦਿਨ ਹੋਣ ਜਾ ਰਿਹਾ ਹੈ, ਕਿਉਂਕਿ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਵੱਲੋਂ ਜਿਹੜਾ ਲੰਬੇ ਸਮੇਂ ਤੋਂ ਬਾਬਾ ਸਾਹਿਬ ਜੀ ਤੇ ਬਹੁਜਨ ਨਾਇਕਾਂ ਦੇ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਜਿਹੜਾ ਉਪਰਾਲਾ ਕੀਤਾ ਗਿਆ ਸੀ, ਉਸ ਉਪਰਾਲੇ ਵਿੱਚੋਂ ਇਹ ਡੱਲੇਵਾਲ ਦੀ ਧਰਤੀ ਤੇ ਅੱਜ ਜਿਹੜੀ ਬਿਲਡਿੰਗ ਦੀ ਉਸਾਰੀ ਕੀਤੀ ਗਈ, ਬਾਬਾ ਸਾਹਿਬ ਦਾ ਜਿਹੜਾ ਰਾਜਗ੍ਰਹਿ ਹੈ ਉਹਦੀ ਉਸਾਰੀ ਕੀਤੀ ਗਈ ਹੈ ਤੇ ਉਹਦੀ ਦੂਜੀ ਮੰਜ਼ਿਲ ਤੇ ਅੱਜ ਲੈਂਟਰ ਪੈਣ ਜਾ ਰਿਹਾ ਹੈ। ਇਹ ਸਮੂਹ ਐਨ ਆਰ ਆਈ ਵੀਰਾਂ ਦਾ, ਵੱਖ-ਵੱਖ ਸੰਸਥਾਵਾਂ ਦਾ ਤੇ ਵੱਖ-ਵੱਖ ਪਿੰਡਾਂ ਦੇ ਮਿਸ਼ਨਰੀ ਸਾਥੀਆਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਜਿਹੜਾ ਅੱਜ ਇੱਕ ਲੈਂਟਰ ਪੈ ਰਿਹਾ ਹੈਗਾ ਆ। ਤੇ ਪਹਿਲਾਂ ਤਾਂ ਸਮੂਹ ਪ੍ਰਬੁੱਧ ਭਾਰਤ ਟੀਮ ਵੱਲੋਂ ਸਾਰੇ ਸਾਥੀਆਂ ਦਾ ਜਿੱਦਾਂ ਜਿੰਨਾ ਜਿੰਨਾ ਵੀ ਸਹਿਯੋਗ ਦਿੱਤਾ ਹੈ, ਉਹਨਾਂ ਦਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਜਿਹੜਾ ਹੈ ਤਹਿ ਦਿਲੋਂ ਧੰਨਵਾਦ ਕਰਦੀ ਹੈ ਤੇ ਉਮੀਦ ਕਰਦੀ ਹੈ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦਾ ਸਹਿਯੋਗ ਜਿਹੜਾ ਜਾਰੀ ਰਹੇਗਾ, ਤਾਂ ਕਿ ਜਿਹੜਾ ਇਹ ਇੱਕ ਬਾਬਾ ਸਾਹਿਬ ਦਾ ਜਿਹੜਾ ਰਾਜਗ੍ਰਹਿ ਦਾ ਸੁਪਨਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਨੇ ਦੇਖਿਆ ਹੈ, ਉਹ ਜਲਦ ਪੂਰਾ ਹੋ ਸਕੇ, ਤਾਂ ਇਸ ਬਿਲਡਿੰਗ ਨੂੰ ਜਿਹੜਾ ਆ ਉਹ ਸਮਾਜ ਨੂੰ ਸਮਰਪਿਤ ਕੀਤਾ ਜਾ ਸਕੇ। ਸੋ ਮੈਂ ਸਮੁੱਚੀ ਟੀਮ ਦਾ ਧੰਨਵਾਦੀ ਹਾਂ। ਤੇ ਇਹਦੇ ਨਾਲ ਹੀ ਅੱਜ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ, ਜੋ ਕਿ ਸੋਲ੍ਹਵੇਂ ਕੰਪ ਕੰਪੀਟੀਸ਼ਨ ਦੀ ਜਿਹੜੀ ਕਿਤਾਬ ਆ, ਉਹਨੂੰ ਰਿਲੀਜ਼ ਕਰਨ ਜਾ ਰਹੇ ਆ। ਸੋ ਉਹ ਵੀ ਜਿਹੜਾ ਫੰਕਸ਼ਨ ਹੈ ਅੱਜ ਇੱਥੇ ਉਲੀਕਿਆ ਗਿਆ ਹੈਗਾ। ਸੋ ਸਾਰੇ ਸਾਥੀਆਂ ਨੂੰ ਮੈਂ ਵਧਾਈ ਦਿੰਦਾ ਹਾਂ ਕਿ ਉਹਨਾਂ ਦੀ ਅਣਥੱਕ ਮਿਹਨਤ ਦੇ ਸਦਕਾ ਹੀ ਅੱਜ ਇਹ ਬਹੁਤ ਵੱਡਾ ਜਿਹੜਾ ਪ੍ਰੋਜੈਕਟ ਆ, ਜਿਹੜਾ ਦੂਸਰਾ ਜਿਹੜਾ ਲੈਂਟਰ ਸੀ, ਅੱਜ ਪੈਣ ਜਾ ਰਿਹਾ ਹੈਗਾ ਆ। ਸੋ ਸਾਰੇ ਵਧਾਈ ਦੇ ਪਾਤਰ ਆ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਹੁਣ ਮੈਂ ਰਿਕੁਐਸਟ ਕਰਾਂਗਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਬਹੁਤ ਹੀ ਜੁਝਾਰੂ ਸਾਥੀ ਡਾਕਟਰ ਰਜਿੰਦਰ ਥਿੰਦ ਜੀ ਨੂੰ ਕਿ ਉਹ ਆਪਣੇ ਵਿਚਾਰ ਜਿਹੜੇ ਆ ਪੇਸ਼ ਕਰਨ। ਡਾਕਟਰ ਰਜਿੰਦਰ ਥਿੰਦ ਜੀ।
ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਟੀਮ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਮਾਸਟਰ ਲਖਵਿੰਦਰ ਜੀ ਉਹਨਾਂ ਨੇ ਦੱਸਿਆ ਹੀ ਹੈ ਕਿ ਅੱਜ ਰਾਜਗ੍ਰਹਿ ਦੀ ਜਿਹੜੀ ਉਸਾਰੀ ਹੈ, ਉਹਦੀ ਕੰਸਟਰਕਸ਼ਨ ਦੇ ਵਿੱਚ ਜਿਹੜਾ ਅਗਲਾ ਮਾਈਲਸਟੋਨ ਹੈ, ਅੱਜ ਆਪਾਂ ਉਹ ਉਹਦੇ ਵੱਲ ਨੂੰ ਵੱਧ ਵੱਧ ਰਹੇ। ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਸਾਰੀ ਟੀਮ ਵੱਲੋਂ ਇਹ ਫੈਸਲਾ ਕੀਤਾ ਗਿਆ ਸੀਗਾ ਕਿ ਬਾਬਾ ਸਾਹਿਬ ਦਾ ਜਿਹੜਾ ਘਰ ਹੈ, ਮੁੰਬਈ ਦਾਦਰ ਦੇ ਵਿੱਚ ਜਿਹੜਾ ਸਥਿਤ ਹੈ, ਉਸ ਘਰ ਦਾ ਨਾਮ ਰਾਜਗ੍ਰਹਿ ਹੈ, ਤੇ ਉਹ ਜਿਹੜੀ ਬਿਲਡਿੰਗ ਹੈ, ਉਸ ਬਿਲਡਿੰਗ ਦਾ ਰਿਪਲਾਈਕਾ, ਉਹਦੀ ਬਿਲਕੁਲ ਹੂਬਹੂ ਉਹਦੀ ਜਿਹੜੀ ਨਕਲ ਹੈ, ਉਹ ਉਹਦੀ ਉਸਾਰੀ ਆਪਾਂ ਇੱਥੇ ਅੰਬੇਡਕਰ ਸਕੂਲ ਆਫ ਥਾਟ ਟੱਲੇਵਾਲ ਗੁਰਾਇਆਂ ਦੇ ਵਿੱਚ ਰਾਜਗ੍ਰਹਿ ਦੀ ਉਸਾਰੀ ਜਿਹੜੀ ਹੈ ਉਹ ਕਰਨੀ। ਉਹਦੇ ਤਹਿਤ ਕੁਛ ਮਹੀਨੇ ਪਹਿਲਾਂ ਜਿਹੜਾ ਪਹਿਲੇ ਫਲੋਰ ਦਾ ਲੈਂਟਰ ਜਿਹੜਾ ਪਿਆ ਸੀਗਾ, ਤੇ ਅੱਜ ਜਿਹੜਾ ਆ ਉੱਪਰਲੀ ਮੰਜ਼ਿਲ ਦਾ ਜਿਹੜਾ ਲੈਂਟਰ ਹੈ, ਉਹ ਉਹਦੀ ਜਿਹੜਾ ਉਹਦੀ ਉਸਾਰੀ ਦਾ ਜਿਹੜਾ ਉਹ ਕੰਮ ਜੰਗੀ ਪੱਧਰ ਦੇ ਉੱਤੇ ਚੱਲ ਰਿਹਾ, ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ, ਸਾਰੀ ਟੀਮ ਬਹੁਤ ਖੁਸ਼ ਹੈ, ਤੇ ਮੈਂ ਸਾਰੇ ਸਮਾਜ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਬਾਬਾ ਸਾਹਿਬ ਦਾ ਇਹ ਜਿਹੜਾ ਸਾਡਾ ਅਪ੍ਰੈਲ ਦਾ ਮੰਥ ਹੈ, ਸਾਡੇ ਬਹੁਜਨ ਮਹਾਂਪੁਰਸ਼ਾਂ ਦੀ ਸੋਚ ਦਾ ਮੰਥ ਮਹੀਨਾ ਆ। ਇਸੇ ਮਹੀਨੇ ਦੇ ਵਿੱਚ ਜਿਹੜਾ ਰਾਜਗ੍ਰਹਿ ਦੀ ਉਸਾਰੀ ਦਾ ਜਿਹੜਾ ਕੰਮ ਚੱਲ ਰਿਹਾ ਪੰਜਾਬ ਦੇ ਅੰਦਰ, ਤੇ ਸਾਰੇ ਸਾਥੀ ਜਿਹੜੇ ਆ ਉਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ, ਸਾਰੇ ਆਪਣਾ ਆਪਣਾ ਬਣਦਾ ਯੋਗਦਾਨ ਇਹਦੇ ਵਿੱਚ ਪਾ ਰਹੇ ਆ, ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੱਜ ਅੱਜ ਜਿਹੜਾ ਇਹ ਇਤਿਹਾਸਿਕ ਕੰਮ ਹੋਣ ਜਾ ਰਿਹਾ, ਅਸੀਂ ਇਹਦਾ ਹਿੱਸਾ ਹੈ। ਜੈ ਭੀਮ, ਜੈ ਭਾਰਤ।
ਡਾਕਟਰ ਸਾਹਿਬ, ਇੱਕ ਮੈਂ ਸਵਾਲ ਕਰਨਾ ਚਾਹੁੰਦਾ ਕਿ ਜਿਹੜੀ ਬਿਲਡਿੰਗ ਬਣ ਰਹੀ ਹੈਗੀ ਆ, ਇਹ ਸਮਾਜ ਜਾਣਨਾ ਚਾਹੁੰਦਾ ਕਿ ਇਸ ਬਿਲਡਿੰਗ ਦਾ ਪਰਪਸ ਕੀ ਹੈਗਾ। ਤੁਸੀਂ ਇਹ ਥੋੜ੍ਹਾ ਜਿਹਾ ਸਮਾਜ ਨੂੰ ਕਲੀਅਰ ਕਰ ਦਿਓ ਕਿ ਕਿਸ ਪਰਪਸ ਦੇ ਲਈ ਅਸੀਂ ਇਹ ਬਿਲਡਿੰਗ ਤਿਆਰ ਕੀਤੀ ਹੈ।
ਦੇਖੋ, ਇਹਦੇ ਜਿਹੜੇ ਟੀਚੇ ਆ, ਇਹਦੇ ਜਿਹੜੇ ਨਿਸ਼ਾਨੇ ਆ, ਉਹ ਬਹੁਤ ਮੰਤਵੀ ਹੈ।
ਜੀ
ਉਹ ਇੱਕ ਨਹੀਂ ਕਿ ਇੱਕ ਹੀ ਪਰਪਸ ਲਈ ਇਹ ਬਣੀ ਹੈ। ਇਹ ਤੁਸੀਂ ਮੈਂ ਜੇ ਨਟਸ਼ਲ ਦੇ ਵਿੱਚ ਇਹਨੂੰ ਕਹਿਣਾ ਹੋਵੇ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੀ ਜਿਹੜੀ ਸਮਾਜਿਕ ਸੋਚ ਹੈ, ਸਮਾਜ ਦੀ ਜਿਹੜੀ ਜਾਗਰੂਕ ਸੋਚ ਹੈ, ਉਹਨੂੰ ਵਿਕਸਿਤ ਕਰਨ ਦਾ ਇੱਕ ਇਹ ਪਲੇਟਫਾਰਮ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਇੰਸਟੀਟਿਊਸ਼ਨ ਦੇ ਤੌਰ ਦੇ ਉੱਤੇ ਇਹ ਉੱਭਰੇਗਾ।
ਜੀ
ਔਰ ਲਗਭਗ ਅਸੀਂ ਕੋਸ਼ਿਸ਼ ਕਰਾਂਗੇ, ਸਾਰੀ ਟੀਮ ਇਹ ਕੋਸ਼ਿਸ਼ ਕਰਾਂਗੇ ਕਿ ਸਮਾਜ ਦਾ ਜਿਹੜਾ ਸਰਬਪੱਖੀ ਵਿਕਾਸ ਹੈ ਉਹ ਕਿਸ ਤਰ੍ਹਾਂ ਹੋਵੇ, ਉਹਦੇ ਉਹਦੇ ਬਾਰੇ ਜਿਹੜਾ ਰੋਡ ਮੈਪ ਹੈ, ਉਹ ਵਿਉਂਤਬੰਦੀ ਜਿਹੜੀ ਹੈ ਉਹ ਇੱਥੋਂ ਸਮਾਜ ਨੂੰ ਜਿਹੜੀ ਉਹ ਦਿੱਤੀ ਜਾਵੇ।
ਬਹੁਤ ਵਧੀਆ ਉਪਰਾਲਾ ਡਾਕਟਰ ਸਾਹਿਬ ਤੁਹਾਡਾ ਤੇ ਸਮੁੱਚੀ ਟੀਮ ਦਾ ਧੰਨਵਾਦ। ਤੇ ਹੁਣ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ, ਪ੍ਰਬੁੱਧ ਭਾਰਤ ਟੀਮ ਦੇ ਬਹੁਤ ਹੀ ਪੁਰਾਣੇ ਤੇ ਜੁਝਾਰੂ ਸਾਥੀ ਇੰਸਪੈਕਟਰ ਡਾਕਟਰ ਸੁਭਾਸ਼ ਜੀ, ਜੋ ਕਿ ਅੱਜ ਦੇ ਪ੍ਰੋਜੈਕਟ ਬਾਰੇ ਆਪ ਜੀ ਨੂੰ ਦੱਸਣਗੇ। ਡਾਕਟਰ ਸੁਭਾਸ਼।
ਜੈ ਭੀਮ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਆਪਾਂ ਦੇਖ ਰਹੇ ਹਾਂ ਸਾਰੇ ਸਾਥੀ ਇੱਥੇ ਇਕੱਠੇ ਹੋ ਕੇ ਜੋ ਬਾਬਾ ਸਾਹਿਬ ਦੇ ਰਾਜਗ੍ਰਹਿ ਦਾ ਪ੍ਰਤੀਰੂਪ ਬਣ ਰਿਹਾ, ਉਹਦਾ ਜਿਹੜਾ ਦੂਸਰੀ ਮੰਜ਼ਿਲ ਦਾ ਲੈਂਟਰ ਆ ਉਹ ਅੱਜ ਪੈ ਰਿਹਾ। ਔਰ ਜਿੰਨੇ ਪਿੱਛੇ ਸਾਥੀ ਲੱਗੇ ਆ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਸੇਵਾਦਾਰ ਆ, ਕੋਈ ਮਤਲਬ ਕਿਸੇ ਨੇ ਦਿਹਾੜੀ ਨਹੀਂ ਲੈਣੀ, ਕੋਈ ਪੈਸਾ ਨਹੀਂ ਲੈਣਾ, ਇਹ ਸੇਵਾ ਕਰਨ ਆਏ ਆ ਜੋ ਲੈਂਟਰ ਪਾ ਰਹੇ। ਅਸੀਂ ਪਹਿਲਾਂ ਦੋ ਹਿੱਸਿਆਂ ਦੇ ਵਿੱਚ ਕਰਕੇ ਇਹ ਲੈਂਟਰ ਪਾਇਆ ਸੀਗਾ ਤੇ ਆਹ ਜਿਹੜਾ ਅੱਜ ਤੇਰਾਂ ਹਜ਼ਾਰ ਸਕੁਏਅਰ ਫੁੱਟ ਤੋਂ ਉੱਪਰ ਦਾ ਜਿਹੜਾ ਇਹ ਫਲੈਟ ਇਹਦੀ ਮਿਣਤੀ ਹੈਗੀ, ਇਹ ਅੱਜ ਲੈਂਟਰ ਪੈ ਰਿਹਾ। ਤੇ ਇਹ ਲੋਕਾਂ ਦੇ ਸਹਿਯੋਗ ਨਾਲ ਹੀ, ਸਾਥੀਆਂ ਦੇ ਜੋ ਅੰਬੇਡਕਰਾਈਟ ਸਾਡੇ ਸਾਥੀ ਆ ਔਰ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੁਝ ਆਪਾਂ ਇੱਥੇ ਤੱਕ ਪਹੁੰਚਿਆ। ਔਰ ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਲੋਕ ਵੱਧ ਤੋਂ ਵੱਧ ਸਹਾਇਤਾ ਕਰਨ ਤਾਂ ਕਿ ਆਪਾਂ ਇਹਦੇ ਉੱਪਰ ਜਿਹੜੀ ਇੱਕ ਮੰਜ਼ਿਲ ਹੋਰ ਬਣਨੀ ਹੈ ਉਹ ਉਹ ਵੀ ਆਪਾਂ ਕੰਪਲੀਟ ਕਰ ਸਕੀਏ। ਔਰ ਇਹ ਤੁਹਾਨੂੰ ਦੱਸਣਾ ਚਾਹੁੰਦੇ ਕਿ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹ ਇੰਨਾ ਇੱਥੇ ਤੱਕ ਪਹੁੰਚ ਗਿਆ। ਆਪਾਂ ਨੂੰ ਸਵਾ ਸਾਲ ਹੀ ਹੋਇਆ ਜੀ ਔਰ ਦੂਸਰੀ ਮੰਜ਼ਿਲ ਦਾ ਜਿਹੜਾ ਲੈਂਟਰ ਆਪਾਂ ਪਾਉਣ ਦੇ ਅੱਜ ਕਾਬਲ ਹੋ ਗਏ ਹਾਂ। ਤੇ ਇਸ ਤਰ੍ਹਾਂ ਜੇ ਸਾਥੀਆਂ ਦਾ ਸਹਿਯੋਗ ਰਹੂਗਾ ਤਾਂ ਆਪਾਂ ਇਹਨੂੰ ਇੱਕ ਯਾਦਗਾਰ ਬਣਾਵਾਂਗੇ ਰਾਜਗ੍ਰਹਿ ਨੂੰ। ਤੇ ਬੜੀ ਖੁਸ਼ੀ ਸਾਨੂੰ ਹੋ ਰਹੀ ਹੈ ਕਿ ਅਸੀਂ ਇੱਥੇ ਦੂਸਰੀ ਮੰਜ਼ਿਲ ਦਾ ਲੈਂਟਰ ਜਿਹੜਾ ਪਾ ਰਹੇ ਹਾਂ। Thank you. ਜੈ ਭੀਮ, ਜੈ ਭਾਰਤ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੇਖ ਰਹੇ ਹਾਂ ਵੀ ਇਹ ਬਿਲਡਿੰਗ ਕਾਫੀ ਸਮੇਂ ਤੋਂ ਬਣ ਰਹੀ ਹੈਗੀ ਹੈ, ਮਤਲਬ ਤੁਸੀਂ ਦੱਸਿਆ ਕਿ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਜਿਹੜਾ ਪ੍ਰੋਜੈਕਟ ਆ ਇਹ ਮਤਲਬ ਕਾਫੀ ਪ੍ਰਫੁੱਲਤ ਹੋਇਆ, ਤੇ ਇਹਦੇ ਪਿੱਛੇ ਰੀਜ਼ਨ ਕੀ ਹੈਗਾ ਕਿ ਕਿਹੜੇ ਜਿਹੜੇ ਕਿਹੜੇ ਲੋਕਾਂ ਦੀ ਸਪੋਰਟ ਹੈਗੀ ਆ ਉਹਨਾਂ ਤੋਂ, ਜਾਂ ਐਨ ਆਰ ਆਈ ਵੀਰਾਂ ਦੀ ਜਾਂ ਜਾਂ ਪਿੰਡਾਂ ਤੋਂ ਹੈ, ਕਿਸ ਤਰ੍ਹਾਂ ਮਤਲਬ ਮੈਨੇਜ ਕੀਤਾ ਗਿਆ ਇੰਨੀ ਜਲਦੀ ਜਿਹੜਾ ਆ? ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਦੀਆਂ ਬਿਲਡਿੰਗ ਦਾ ਆਧਾਰ ਰੱਖਦੇ ਹਾਂ ਤਾਂ ਬੜਾ ਸਮਾਂ ਲੱਗਦਾ ਹੈਗਾ। ਇਸ ਤਰ੍ਹਾਂ ਪ੍ਰੋਜੈਕਟ ਸ਼ੁਰੂ ਹੋਏ ਨੇ ਪਰ ਉਹ ਖੜ੍ਹੇ ਨੇ, ਪਰ ਇਹ ਪ੍ਰੋਜੈਕਟ ਇੰਨਾ ਜਲਦੀ ਜਿਹੜਾ ਇਹ ਪ੍ਰਫੁੱਲਿਤ ਹੋਇਆ, ਇਹ ਕਿਹੜੇ ਸਮਾਜਿਕ ਜਿਹੜੀਆਂ ਲੋਕ ਨੇ ਜਿਹੜੇ ਮਤਲਬ ਜਿਨ੍ਹਾਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ?
ਦੇਖੋ, ਅਸੀਂ ਸਮਰਪਿਤ ਹਾਂ ਇਸ ਕੰਮ ਲਈ। ਸਾਡੇ ਨਾਲ ਬਹੁਤ ਸਾਰੇ ਐਨ ਆਰ ਆਈ ਸਾਥੀ ਵੀ ਜੁੜੇ, ਜਿਨ੍ਹਾਂ ਵਿੱਚੋਂ ਮੈਂ ਹਰਜਿੰਦਰ ਮੱਲ ਤੇ ਚੰਚਲ ਮੱਲ ਉਹਨਾਂ ਦਾ ਨਾਂ ਲੈਣਾ ਚਾਹੁੰਦਾ। ਅੱਜ ਅਸੀਂ ਉਹਨਾਂ ਨੂੰ ਮਿਸ ਕਰਦੇ ਹਾਂ ਔਰ ਉਹ ਥੋੜ੍ਹੇ ਦਿਨ ਪਹਿਲਾਂ ਹੀ ਇੱਥੋਂ ਵਾਪਸ ਚਲੇ ਗਏ।
ਜੀ ਜੀ
ਅਗਰ ਉਹ ਅੱਜ ਇੱਥੇ ਹੁੰਦੇ ਤਾਂ ਸਾਡੇ ਨਾਲ ਖੜ੍ਹੇ ਹੋਣਾ ਸੀਗਾ।
ਜੀ
ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਹੋਰ ਵੀ ਬਹੁਤ ਸਾਰੇ ਸਾਥੀ ਸਾਡੇ ਬਾਹਰ ਤੋਂ ਮਦਦ ਕਰ ਰਹੇ, ਔਰ ਸਾਡੇ ਜਿਹੜੇ ਪ੍ਰਬੁੱਧ ਭਾਰਤ ਦੀ ਟੀਮ ਦੇ ਹੈਗੇ ਸਮਰਪਿਤ ਜੋ ਸਾਥੀ, ਉਹ ਆਪਣੀ ਇਨਕਮ ਦਾ, ਜਿੱਦਾਂ ਬਾਬਾ ਸਾਹਿਬ ਨੇ ਕਿਹਾ ਸੀ ਵੀ ਇੱਕ ਪੰਜਵਾਂ ਪੰਜ ਪਰਸੈਂਟ ਜ਼ਰੂਰ ਤੁਸੀਂ ਕਿਸੇ ਨਾ ਕਿਸੇ ਪਾਸੇ ਲਾਉਣਾ, ਉਹ ਲਾ ਰਹੇ।
ਜੀ
ਇਹਨਾਂ ਚੀਜ਼ਾਂ ਦੇ ਨਾਲ ਹੀ ਜੇ ਥੋੜ੍ਹੇ ਜਿਹੇ ਲੋਕ ਵੀ ਇਕੱਠੇ ਹੋਣ ਤਾਂ ਇੱਦਾਂ ਇੱਦਾਂ ਦੀਆਂ ਚੀਜ਼ਾਂ ਖੜ੍ਹੀਆਂ ਕਰ ਸਕਦੇ ਆ। ਔਰ ਕਿਸੇ ਨੇ ਦਸ ਰੁਪਏ ਵੀ ਦਿੱਤੇ, ਸੌ ਰੁਪਏ ਵੀ ਦਿੱਤਾ। ਅਸੀਂ ਡੋਨੇਸ਼ਨ ਬਾਕਸ ਵੀ ਲਾਏ ਸੀ, ਉਹ ਵੀ ਸਾਡੇ ਕੋਲ ਜਮ੍ਹਾਂ ਕਰਾਉਂਦੇ ਵਾਰੀ ਵਾਰੀ ਆ ਕੇ, ਕਦੀ ਕੋਈ ਕਦੀ ਕੋਈ।
ਔਰ ਥੋੜ੍ਹੀ ਥੋੜ੍ਹੀ ਚੀਜ਼ ਦੇ ਨਾਲ ਹੀ, ਬੂੰਦ ਬੂੰਦ ਨਾਲ ਹੀ ਸਮੁੰਦਰ ਭਰ ਜਾਂਦਾ, ਜਿੱਦਾਂ ਗੱਲ ਹੈਗੀ, ਇਸ ਤਰ੍ਹਾਂ ਇਹ ਚੀਜ਼ ਹੈਗੀ ਆ।
ਜੀ ਜੀ
ਔਰ ਲੋਕਾਂ ਨੂੰ, ਲੋਕਾਂ ਦੇ ਮਨ ਨੂੰ ਲੱਗਦਾ ਹੈ ਵੀ ਚੀਜ਼ ਇੱਕ ਬਹੁਤ ਵਧੀਆ ਬਣ ਰਹੀ ਬਾਬਾ ਸਾਹਿਬ ਦੀ ਯਾਦਗਾਰ, ਤੇ ਅੱਗੇ ਹੋ ਕੇ ਕੰਮ ਕਰ ਰਹੇ, ਇੱਦਾਂ ਹੀ ਕਰਨਗੇ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਹੁਣ ਸਾਡੇ ਦਰਮਿਆਨ ਇਸ ਟੀਮ ਦੇ ਬਹੁਤ ਹੀ dedicated member respected doctor Rahul ji, ਤੇ ਜੋ ਕਿ ਅੱਜ ਦੇ ਪ੍ਰੋਜੈਕਟ ਬਾਰੇ ਆਪ ਜੀ ਨੂੰ ਜਾਣਕਾਰੀ ਦੇਣਗੇ। ਡਾਕਟਰ ਰਾਹੁਲ।
ਅ, ਮਾਸਟਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈ। ਇਹ ਪ੍ਰੋਜੈਕਟ ਨੂੰ ਜਦੋਂ ਆਪਾਂ ਸ਼ੁਰੂ ਕੀਤਾ ਸੀਗਾ ਕਿ ਆਪਣੇ ਮਨ ਦੇ ਵਿੱਚ ਬਹੁਤ ਸਾਰੇ ਅ, ਖਦਸ਼ੇ ਸੀਗੇ ਕਿ ਐਡੇ ਵੱਡੇ ਪ੍ਰੋਜੈਕਟ ਨੂੰ ਆਪਾਂ ਕਾਮਯਾਬ ਵੀ ਕਰ ਪਾਵਾਂਗੇ ਕਿ ਨਹੀਂ। ਮੈਨੂੰ ਲੱਗਦਾ ਕਿ ਸਮਾਜ ਜਦੋਂ ਵੱਡੇ ਕੰਮਾਂ ਨੂੰ ਕਰਦਾ ਤੇ ਜਿਸ ਕੰਮ ਨੂੰ ਕਰਨ ਵਿੱਚ ਬਹੁਤ ਸਾਰੇ ਚੈਲੰਜ ਹੋਣ, ਬੜੀਆਂ ਦੁਸ਼ਵਾਰੀਆਂ, ਮੁਸ਼ਕਲਾਂ ਹੋਣ, ਪਰ ਉਹਦੇ ਬਾਵਜੂਦ ਵੀ ਸਮਾਜ ਆਪਣੇ ਬਲਬੂਤੇ ਤੇ ਥੋੜ੍ਹੀ ਥੋੜ੍ਹੀ ਕੰਟਰੀਬਿਊਸ਼ਨ ਦੇ ਨਾਲ ਇੱਕ ਵੱਡੇ ਪ੍ਰੋਜੈਕਟ ਨੂੰ ਕਾਮਯਾਬ ਕਰਨ 'ਚ ਕਾਮਯਾਬ ਹੋ ਜਾਂਦਾ, ਤਾਂ ਮੈਂ ਕਹਿੰਦਾ ਕਿ ਉਹ ਬਹੁਜਨ ਸਮਾਜ ਦੀ ਇੱਕ ਆਪਣੀ ਵੀ ਸਟਰੈਂਥ ਨੂੰ ਟੈਸਟ ਕਰਨ ਦਾ ਇੱਕ ਮੌਕਾ ਉਹ ਸਿੱਧ ਕਰ ਲੈਂਦਾ ਕਿ ਉਹ ਆਪਣੇ ਆਪ ਨੂੰ ਵੀ ਟੈਸਟ ਕਰਕੇ ਸਿੱਧ ਕਰ ਲੈਂਦਾ ਕਿ ਅਸੀਂ ਵੱਡੇ ਕੰਮ ਕਰਨ ਦੇ ਕਾਬਲ ਹੈ ਜਾਂ ਨਹੀਂ ਹੈ। ਤੇ ਬੜੇ ਡਾਕਟਰ ਸਾਹਿਬ ਨੇ ਦੱਸਿਆ ਕਿ ਬੜੇ ਪੰਦਰਾਂ ਮਹੀਨਾ ਕੋਈ ਬਹੁਤ ਜ਼ਿਆਦਾ ਵੱਡਾ ਵਕਫਾ ਨਹੀਂ ਹੁੰਦਾ, ਸਮਾਂ ਨਹੀਂ ਹੁੰਦਾ, ਪਰ ਪੰਦਰਾਂ ਮਹੀਨਿਆਂ ਦੇ ਵਿੱਚ ਹੀ ਆਪਾਂ ਪੰਦਰਾਂ ਸੋਲਾਂ ਮਹੀਨਿਆਂ ਵਿੱਚ ਹੀ ਇਹਨੂੰ ਇਸ ਮੁਕਾਮ ਤੱਕ ਲੈ ਕੇ ਆ ਗਏ। ਤਾਂ ਮੈਨੂੰ ਉਮੀਦ ਆ ਕਿ ਸਮਾਜ ਇੱਦਾਂ ਹੀ ਸਾਥ ਦੇਵੇਗਾ ਸਾਡਾ ਤੇ ਆਪਾਂ ਇਸ ਪ੍ਰੋਜੈਕਟ ਨੂੰ ਬੜੀ ਜਲਦੀ ਹੀ ਪੂਰਾ ਕਰਨ 'ਚ ਕਾਮਯਾਬ ਹੋ ਜਾਵਾਂਗੇ। ਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਦਿਨ ਤੇ ਮੈਂ ਮੇਰੇ ਛੋਟੇ ਵੀਰ ਹਰਜਿੰਦਰ ਕਜਲਾ ਜੀ, ਇਹ ਠੇਕੇਦਾਰ ਵੀ ਹੈਗੇ ਆ, ਕੰਸਟਰਕਸ਼ਨ ਦੇ ਵਿੱਚ ਇਹਨਾਂ ਦਾ ਬਿਜ਼ਨਸ ਹੈਗਾ ਤੇ ਸਾਨੂੰ ਇਹ 'ਤੇ ਮਾਣ ਵੀ ਆ, ਇੱਥੇ ਕੰਮ ਵੀ ਕਰ ਰਹੇ ਆ ਤੇ ਮੈਂ ਪਹਿਲਾ ਠੇਕੇਦਾਰ ਦੇਖਿਆ ਜਿਹੜੇ ਪੈਸੇ ਵੀ ਦੇ ਰਹੇ ਕੋਲੋਂ,
ਵਾਹ, ਬਹੁਤ ਵਧੀਆ
ਤੇ ਸਾਨੂੰ ਇੱਦਾਂ ਦੇ ਆਪਣੇ ਭਰਾਵਾਂ ਤੇ ਮਾਣ ਆ। ਇੱਕ ਆਪਣੇ ਸਾਥੀ ਹੋਰ ਸਤਪਾਲ ਜੀ, ਇਹ ਵੀ ਠੇਕੇਦਾਰ ਹੈਗੇ ਆ, ਇਹਨਾਂ ਨੇ ਅੱਜ ਮਾਇਕ ਸਹਾਇਤਾ ਵੀ ਦਿੱਤੀ ਇੱਥੇ ਤੇ ਆਪਣੀ ਪੂਰੀ ਟੀਮ ਦੇ ਨਾਲ ਫ੍ਰੀ ਕੰਮ ਕਰਨ ਦੇ ਲਈ ਸੇਵਾ ਵਾਸਤੇ ਵੀ ਇੱਥੇ ਆਏ ਆ। ਸਾਨੂੰ ਆਪਣੇ ਇਹਨਾਂ ਭਰਾਵਾਂ ਤੇ ਬੜਾ ਮਾਣ ਆ। We are very much thankful to these people. ਇਹਨਾਂ ਦੀ ਬਦੌਲਤ ਇਹ ਜਿਹੜੇ ਸਮਾਜ 'ਚ ਇੱਦਾਂ ਦੇ ਯੋਧੇ ਹੈਗੇ ਆ, ਉਹਨਾਂ ਦੀ ਬਦੌਲਤ ਹੀ ਸਮਾਜ ਬਲ ਆਪਣੇ ਆਪ ਨੂੰ ਖੜ੍ਹਾ ਕਰਨ ਦੇ ਵਿੱਚ ਕਾਮਯਾਬ ਹੋ ਰਿਹਾ ਹੈਗਾ ਤੇ ਇਹ ਸਾਡਾ ਮਾਣ ਹੈਗੇ ਆ ਤੇ ਅਸੀਂ ਇਹਨਾਂ ਦਾ ਬੜੇ ਧੰਨਵਾਦੀ ਵੀ ਆ। ਸਾਨੂੰ ਬੜਾ ਇਹਨਾਂ ਨਾਲ ਪਿਆਰ ਵੀ ਹੈਗਾ। ਧੰਨਵਾਦ।
ਠੀਕ ਹੈ ਭਾਜੀ।
ਸਰ। ਦੋ ਸ਼ਬਦ ਤੁਸੀਂ ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ ਜੋ ਵੀ ਇਹ ਦੋ ਸ਼ਬਦ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਹੈਗਾ ਇਸ ਟੀਮ ਦੇ ਨਾਲ ਹਿੱਸਾ ਬਣ ਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਆ ਤੁਸੀਂ?
ਹਾਂਜੀ ਹਾਂਜੀ, ਬਹੁਤ ਭਾਜੀ ਵਡਭਾਗਾ ਦਿਨ ਵਾ ਅੱਜ ਸਾਡੇ ਲਈ, ਬੜੀ ਖੁਸ਼ੀ ਦੀ ਗੱਲ ਆ ਸਾਡੇ ਲਈ, ਸਾਡੇ ਸਮਾਜ ਦੇ ਲਈ ਜੋ ਕੁਝ ਬਣ ਰਿਹਾ ਸੀ ਤਾਂ ਜਿੰਨੇ ਜੋਗੇ ਹੈਗੇ ਬਿਲਕੁਲ ਅਸੀਂ ਯੋਗਦਾਨ ਦੇਵਾਂਗੇ ਤੇ ਹਨਾ ਬਾਕੀ ਤੁਹਾਡੇ ਨਾਲ ਆ, ਹਰ ਪਾਸੋਂ ਨਾਲ ਆ ਜੀ।
ਜੀ
ਜੈ ਭੀਮ ਜੀ।
ਤੁਸੀਂ ਸਰ ਇਸ ਪ੍ਰੋਜੈਕਟ ਬਾਰੇ ਕੁਝ ਕਹਿਣਾ ਚਾਹੁੰਦੇ ਹੈਗੇ ਆ?
ਹਾਂਜੀ, ਜੈ ਭੀਮ, ਜੈ ਭਾਰਤ ਜੀ। ਅ, ਸਭ ਤੋਂ ਪਹਿਲਾਂ ਤਾਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਪੂਰੀ ਟੀਮ ਜਿਹੜੀ ਆ ਉਹ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਇਸ ਸਾਡੇ ਸਮਾਜ ਦੇ ਲਈ ਜਿਹੜਾ ਇੱਕ ਬਹੁਤ ਮਹਾਨ ਜਿਹੜਾ ਵਡਮੁੱਲਾ ਕਾਰਜ ਜਿਹੜਾ ਆਰੰਭਿਆ ਆ, ਔਰ ਸਾਡੇ ਪਿਛੋਕੜ ਤੋਂ ਲੈ ਕੇ, ਸਦੀਆਂ ਦੇ ਪਿਛੋਕੜ ਤੋਂ ਲੈ ਕੇ ਆਉਣ ਵਾਲੀਆਂ ਸਦੀਆਂ ਤੱਕ ਨਸਲਾਂ ਨੂੰ ਸੰਭਾਲਣ ਦਾ ਜਿਹੜਾ ਉਪਰਾਲਾ ਇਹ ਕਰਨ ਜਾ ਰਹੇ ਆ ਜਾਂ ਕਰ ਰਹੇ ਆ। ਤੋਂ ਮੈਂ ਸਾਰੇ ਸਮਾਜ ਨੂੰ ਅਪੀਲ ਕਰਦਾ ਆ ਵੀ ਆਪਾਂ ਜਿਹੜਾ ਆਪਣਾ ਬਣਦਾ ਜੋ ਵੀ ਤਿਲ ਫੁੱਲ ਆ, ਸਾਡਾ ਸਮਾਜ ਬੇਸ਼ੱਕ ਗਰੀਬ ਸਮਾਜ ਆ, ਪਰ ਫਿਰ ਵੀ ਮੈਂ ਅਪੀਲ ਕਰੂੰਗਾ ਕਿ ਤੁਸੀਂ ਆਪਣੇ ਕੋਲੋਂ ਕਿ ਕੋਈ ਵੀ ਕੋਈ ਦਸ ਦਾ ਯੋਗਦਾਨ ਦੇ ਸਕਦਾ, ਕੋਈ ਪੰਜਾਹ ਦਾ ਦੇ ਸਕਦਾ, ਕੋਈ ਸੌ ਦਾ ਦੇ ਸਕਦਾ, ਜਿੰਨਾ ਵੀ ਬਣਦਾ ਤਿਲ ਫੁੱਲ ਆ, ਮੈਂ ਸਾਰੇ ਹੀ ਸਮਾਜ ਨੂੰ ਅਪੀਲ ਕਰੂੰਗਾ ਕਿ ਆਪਾਂ ਬਣਦਾ ਜਿਹੜਾ ਯੋਗਦਾਨ ਆ ਉਹ ਇਸ ਕਾਰਜ ਦੇ ਵਿੱਚ ਹਿੱਸਾ ਪਾਈਏ ਔਰ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਜਿਹੜਾ ਆ ਆਪਾਂ ਇਹਨਾਂ ਦੇ ਜਿਹੜਾ ਮੋਢੇ ਆ ਉਹ ਮਜ਼ਬੂਤ ਕਰੀਏ, ਤਾਂ ਕਿ ਇਹ ਜਿਹੜਾ ਆਉਣ ਵਾਲੀਆਂ ਨਸਲਾਂ ਨੂੰ ਸਾਂਭਣ ਦੇ ਲਈ ਇਹਨਾਂ ਦੇ ਉਪਰਾਲੇ ਆ ਜਿਹੜੇ ਉਹ ਦਿਨ ਦੁੱਗਣੇ ਰਾਤ ਚੁੱਗਣੇ ਉਹ ਸਦੀਆਂ ਤੱਕ ਚੱਲਦੇ ਰਹਿਣ ਔਰ ਨਿਰੰਤਰ ਜਿਹੜੇ ਉਹ ਜਾਰੀ ਰਹਿਣੇ ਚਾਹੀਦੇ ਆ।
ਤਾਂ ਪੂਰਾ ਸਮਾਜ ਹੀ ਜਿਹੜਾ ਨਾ ਉਹ ਵਧਾਈ ਦਾ ਪਾਤਰ ਆ, ਕਿਉਂਕਿ in spite of all the financial constraints ਸਮਾਜ ਨੇ ਖੁੱਲ੍ਹ ਕੇ ਮੂਹਰੇ ਆਇਆ, ਛੋਟਾ ਛੋਟਾ ਯੋਗਦਾਨ ਪਾ ਕੇ ਉਹਨਾਂ ਨੇ ਇਸ ਵੱਡੇ ਕੰਮ ਨੂੰ ਮਤਲਬ ਕਾਮਯਾਬੀ ਵੱਲ ਨੂੰ ਮੋੜ ਦਿੱਤਾ। ਇਹ ਪ੍ਰਬੁੱਧ ਭਾਰਤ ਦੀ ਮੈਂ ਕਹਿੰਦਾ ਸਮਾਜ ਤੋਂ ਜਿਹੜੀ ਆਸ ਲਾਈ ਸੀਗੀ ਉਹ ਪੂਰੀ ਹੋਈ, ਤੇ ਇਹ ਬਹੁਜਨ ਸਮਾਜ ਦੀ ਬਹੁਤ ਸ਼ਾਨਦਾਰ ਇੱਕ ਮਤਲਬ ਟੈਸਟਿੰਗ ਟਾਈਮ ਵਿੱਚੋਂ ਬਾਹਰ ਆਉਣਾ, ਉਸ ਕੰਮ ਨੂੰ ਪੂਰਾ ਕਰ ਲੈਣਾ, ਮਤਲਬ it's wonderful. ਸਾਰਾ ਸਮਾਜ ਵਧਾਈ ਦਾ ਪਾਤਰ ਹੈ ਇਹਦਾ। ਤੁਸੀਂ ਖੁਦ ਵੀ ਮਾਸਟਰ ਜੀ ਦੇਖਿਆ ਕਿ ਆਪਾਂ ਉਹਨਾਂ ਲੋਕਾਂ ਨੂੰ ਵੀ ਮਿਲੇ ਜਿਹੜੇ ਵਿਚਾਰੇ ਹੈਂਡ ਟੂ ਮਾਊਥ ਸੀਗੇ, ਉਹਨਾਂ ਨੇ ਵੀ ਆਪਣੀ ਜਿਹੜੀ ਨੇਕ ਕਮਾਈ ਸੀਗੀ, ਮਿਹਨਤ ਦੀ ਕਮਾਈ, ਉਹਦੇ ਵਿੱਚੋਂ ਕੁਛ ਨਾ ਕੁਛ ਉਹਨਾਂ ਨੇ ਹਿੱਸਾ ਪਾਇਆ।
ਤਾਂ ਸਰ ਮੈਨੂੰ
ਉਹ ਜਿਹੜੀਆਂ ਗੱਲਾਂ ਹੈਗੀਆਂ, ਉਹ ਜਿਹੜੇ ਮੋਮੈਂਟਸ ਹੈਗੇ ਆ, ਜਿੱਦਾਂ ਬੱਚਾ ਵੀ ਇੱਕ ਸੀਗਾ, ਉਹਨਾਂ ਆਪਣੇ ਸਕੂਲ ਜਾਣ ਤੋਂ ਪਹਿਲਾਂ ਉਹ ਰੋਜ਼ ਪੈਸੇ ਵਿੱਚ ਪਾਉਂਦਾ ਹੁੰਦਾ ਸੀਗਾ, ਤੇ ਸਾਲ ਬਾਅਦ ਜਦ ਦੇਖਿਆ ਤੇ ਉਹਨੂੰ ਵੀ ਕਾਫੀ ਅਮਾਉਂਟ ਉਹ ਲੈ ਕੇ ਆਇਆ, ਇੱਥੇ ਦਿੱਤਾ। ਤੇ ਇਹ ਬੜੇ ਵੰਡਰਫੁਲ ਤੇ ਇਨਸਪਾਇਰਿੰਗ ਮੋਮੈਂਟਸ ਹੈਗੇ ਆ। ਹੋਰ ਵੀ ਬਹੁਤ ਸਾਰੇ ਇੱਦਾਂ ਦੇ ਐਪੀਸੋਡ ਹੈਗੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਇੱਥੇ ਕੰਟਰੀਬਿਊਟ ਕੀਤਾ। ਭਾਵੇਂ ਉਹਨਾਂ ਦੀ ਕੰਟਰੀਬਿਊਸ਼ਨ ਨਿੱਕੀ ਨਿੱਕੀ ਸੀਗੀ, ਪਰ ਉਹਨਾਂ ਨੇ ਕੰਟੀਨਿਊਸਲੀ ਲਗਾਤਾਰ ਇਹਦੇ 'ਚ ਯੋਗਦਾਨ ਪਾ ਕੇ ਇਸ ਕੰਮ ਨੂੰ ਪੂਰਾ ਕੀਤਾ। ਇਹ ਤਾਂ ਰਿਮਾਰਕੇਬਲ ਆ।
ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜੇ ਇਹ ਜਿਹੜੀ ਫਾਊਂਡੇਸ਼ਨ ਹੈ ਕਿ ਸਾਡੀ ਸਾਡੀ ਸੰਸਥਾ ਦਾ ਨਾਮ ਪ੍ਰਬੁੱਧ ਭਾਰਤ ਫਾਊਂਡੇਸ਼ਨ ਆ, ਇਹ ਜਿਹੜੀ ਇੱਕ ਫਾਊਂਡੇਸ਼ਨ ਤਿਆਰ ਹੋਈ ਹੈ, ਕਿਉਂਕਿ ਜਿਹੜੀ ਪ੍ਰਬੁੱਧ ਭਾਰਤ ਫਾਊਂਡੇਸ਼ਨ ਹੈ ਪਿਛਲੇ ਦੋ ਹਜ਼ਾਰ ਸੱਤ ਤੋਂ ਬਾਬਾ ਸਾਹਿਬ ਦੀ ਜੀਵਨੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੀਵਨੀ ਤੇ ਵੱਖ-ਵੱਖ ਕੰਪੀਟੀਸ਼ਨ ਕਰਾ ਚੁੱਕੀ ਹੈ। ਤੇ ਹੁਣ ਜਿਹੜਾ ਰੀਸੈਂਟਲੀ ਅਸੀਂ ਕੰਪੀਟੀਸ਼ਨ ਕਰਾਉਣ ਜਾ ਰਹੇ ਹਾਂ ਉਹ ਪੰਦਰਾਂ ਪੰਦਰਵਾਂ ਕੰਪੀਟੀਸ਼ਨ ਹੈ। ਔਰ ਇਹਦੇ ਵਿੱਚ ਕੀ ਆ ਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਸਮਾਜ ਜਿਹੜਾ ਆ ਮੋਢੇ ਨਾਲ ਮੋਢਾ ਲਾ ਕੇ ਸਮਾਜ ਨੇ ਬਹੁਤ ਸਾਥ ਦਿੱਤਾ। ਉਹਦਾ ਰੀਜ਼ਨਸ ਕਿ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਦੇ ਜਿਹੜੇ ਮੈਂਬਰ ਹੈਗੇ ਆ, ਇਹ ਲਾਇਲ ਮੈਂਬਰ ਨੇ, ਮਿਹਨਤੀ ਨੇ, ਇਮਾਨਦਾਰ ਨੇ। ਇਹਨਾਂ ਦੀ ਇਮਾਨਦਾਰੀ, ਇਹਨਾਂ ਦੀ ਮਿਸ਼ਨ ਪ੍ਰਤੀ ਜੋ ਲਾਇਲਟੀ ਸੀ, ਉਹਨੂੰ ਸਮਰਪਿਤ ਹੋ ਕੇ ਸਮਾਜ ਨੇ ਮਤਲਬ ਵੱਧ ਚੜ੍ਹ ਕੇ ਜਿਹੜਾ ਆ ਉਹ ਯੋਗਦਾਨ ਦਿੱਤਾ। ਤੇ ਅੱਜ ਤੁਸੀਂ ਦੇਖ ਸਕਦੇ ਆ ਵੀ ਇਹ ਜਿਹੜਾ ਪ੍ਰੋਜੈਕਟ ਆ, ਇਹ ਮਤਲਬ ਮੰਜ਼ਲਾਂ ਨੂੰ, ਅਰਸ਼ਾਂ ਨੂੰ ਛੂਹ ਰਿਹਾ ਹੈਗਾ। ਸੋ ਮੇਰੇ ਨਾਲ ਦੇ ਸਾਥੀ ਸਾਡੇ ਲੁਧਿਆਣਾ ਟੀਮ ਤੋਂ ਸਾਡੇ ਬਹੁਤ ਹੀ ਜੁਝਾਰੂ ਸਾਥੀ, ਜਿਨ੍ਹਾਂ ਨੇ ਪਿਛਲੇ ਕੰਪੀਟੀਸ਼ਨ ਦੇ ਵਿੱਚ ਸਭ ਤੋਂ ਵੱਧ ਵਿਦਿਆਰਥੀ ਜਿਹੜੇ ਆ ਲੁਧਿਆਣਾ ਟੀਮ ਨੇ ਬਿਠਾਏ ਹੈਗੇ ਆ, ਸਾਡੇ ਕਮਲ ਵੀਰ ਜੀ, ਉਹ ਵੀ ਆ ਰਹੇ ਨੇ, ਮੇਰੇ ਪਵਨ ਵੀਰ ਜੀ, ਤੇ ਬੜੀ ਡੈਡੀਕੇਟਡ ਟੀਮ ਆ। ਸੋ ਮੈਂ ਵੀਰ ਜੀ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਇਸ ਪ੍ਰੋਜੈਕਟ ਦੇ ਵਿੱਚ ਰਲ ਕੇ ਇਸ ਦਾ ਹਿੱਸਾ ਬਣ ਕੇ ਕੀ ਮਹਿਸੂਸ ਕਰ ਰਹੇ ਹੋ?
ਅ, ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਅਸੀਂ ਧੰਨਵਾਦ ਕਰਦੇ ਹਾਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਦੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇਸ ਟੀਮ ਦੇ ਵਿੱਚ ਛੋਟਾ ਜਿਹਾ ਇੱਕ ਜਿਹੜਾ ਆ ਸਹਿਯੋਗ ਕਰਨ ਦਾ ਮੌਕਾ ਦਿੱਤਾ।
ਹੌਲੀ ਹੌਲੀ ਆਪਾਂ ਮੂਵ ਵੀ ਹੋਣਾ ਹਾਲੇ।
ਤੇ ਅਸੀਂ ਲੁਧਿਆਣੇ ਦੀ ਟੀਮ ਵੱਲੋਂ ਇੱਕ ਸਮਾਜ ਨੂੰ, ਇੱਕ ਪ੍ਰਬੁੱਧ ਭਾਰਤ ਪੰਜਾਬ ਦੀ ਟੀਮ ਨੂੰ ਵਧਾਈ ਦਿੰਦੇ ਹਾਂ ਵੀ ਜਿਹੜਾ ਇਹ ਬਹੁਤ ਵੱਡਾ ਕਾਰਜ ਜਿਹੜਾ ਆ, ਆਉਣ ਵਾਲੀਆਂ ਸਾਡੇ ਸਮਾਜ ਦੀਆਂ ਜਿਹੜੀਆਂ ਬੱਚਿਆਂ ਦੀਆਂ ਜਿਹੜੀਆਂ ਨਵੀਆਂ ਸਾਡੀਆਂ ਪੀੜ੍ਹੀਆਂ ਆ, ਉਹਨਾਂ ਨੂੰ ਇੱਕ ਸੇਧ ਦੇਣ ਦਾ ਤੇ ਜਿਹੜਾ ਇੱਕ ਪਲੇਟਫਾਰਮ ਤਿਆਰ ਹੋਇਆ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਰਾਜਗ੍ਰਹਿ ਜਿਹੜਾ ਤਿਆਰ ਹੋ ਰਿਹਾ ਆ, ਬਹੁਤ ਵੱਡੀ ਦੇਣ ਆ ਸਮਾਜ ਨੂੰ। ਤੇ ਅਸੀਂ ਆਸ ਕਰਦੇ ਹਾਂ, ਮੰਨ ਲਓ ਜਿਹੜੇ ਆਹ ਅ, ਅਸੀਂ ਪ੍ਰੋਗਰਾਮ ਕਰਵਾਉਂਦੇ ਹਾਂ, ਜਿਹੜਾ ਪਰ- ਅ, ਹਰ ਸਾਲ ਪੰਜਾਬ ਦੇ ਅੰਦਰ ਜਿਹੜਾ ਇੱਕ ਐਗਜ਼ਾਮ ਕਰਾਇਆ ਜਾ ਰਿਹਾ ਬਾਬਾ ਸਾਹਿਬ ਦੀ ਕਿਤਾਬ ਦੇ ਉੱਤੇ, ਤੇ ਅਸੀਂ ਉਹਦਾ ਇੱਕ ਹਿੱਸਾ ਬਣਦੇ ਹਾਂ। ਤੇ ਅਸੀਂ ਜਿੰਨੇ ਜੋਗੇ ਹਾਂ, ਅਸੀਂ ਆਸ ਕਰਦੇ ਹਾਂ ਉਹਨੂੰ ਅਗਲੇ ਸਮੇਂ 'ਚ, ਆਉਣ ਵਾਲੇ ਸਮੇਂ 'ਚ ਅਸੀਂ ਹੋਰ ਅਸੀਂ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਕਰਾਂਗੇ। ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ। ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਪਵਨ ਵੀਰ ਜੀ। ਮੈਂ ਕੈਮਰਾਮੈਨ ਸਾਥੀ ਨੂੰ ਮੈਂ ਬੇਨਤੀ ਕਰਾਂਗਾ ਕਿ ਥੋੜ੍ਹਾ ਜਿਹਾ ਆਪਾਂ ਮੂਵ ਹੋਈਏ ਤੇ ਥੋੜ੍ਹਾ ਜਿਹਾ ਆਪਾਂ ਅੱਗੇ ਤੋਂ ਵੀ ਦਿਖਾਈਏ ਜਿਹੜਾ ਇਹ ਕਾਰਜ ਚੱਲ ਰਿਹਾ ਹੈਗਾ। ਸੋ ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਆਦਮੀ ਜਿਉਂਦਾ ਹੈ, ਜਿਉਂਦਾ ਇਸ ਲਈ ਹੈ ਕਿ ਉਹ ਖਾ ਸਕੇ, ਖਾਂਦਾ ਇਸ ਲਈ ਹੈ ਕਿ ਉਹ ਕਮਾ ਸਕੇ, ਕਮਾਉਂਦਾ ਇਸ ਲਈ ਹੈ ਕਿ ਉਹ ਜਿਉਂਦਾ ਰਹਿ ਸਕੇ। ਬਾਬਾ ਸਾਹਿਬ ਕਹਿੰਦੇ ਜੇਕਰ ਤੁਸੀਂ ਜਿਉਂਦੇ ਰਹਿਣ ਲਈ ਖਾਂਦੇ ਤਾਂ ਹੁਣੇ ਮਰ ਜਾਓ, ਮਾਮਲਾ ਖਤਮ ਹੈ। ਕਹਿੰਦੇ ਆਪਣਾ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਤਾਂ ਜਾਨਵਰ ਵੀ ਕਰਦੇ ਆ। ਮੇਰੀ ਨਜ਼ਰ ਦੇ ਵਿੱਚ ਕਾਰਜਕਰਤਾ ਉਹੀ ਹੈ ਜਿਹੜਾ ਸਮਾਜ ਦੀ ਚਿੰਤਾ ਵੀ ਕਰੇ ਔਰ ਕਾਰਜ ਵੀ ਕਰੇ। ਤੇ ਇਹ ਜਿਹੜੇ ਲੋਕ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਦੇ ਜਿੰਨੀ ਵੀ ਟੀਮ ਹੈਗੀ ਆ, ਇਹ ਸਮਾਜ ਦੀ ਚਿੰਤਾ ਵੀ ਕਰਦੀ ਹੈ ਤੇ ਅੱਜ ਤੁਸੀਂ ਕਾਰਜ ਵੀ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਜਿਹੜਾ ਪ੍ਰੋਜੈਕਟ ਆ ਇਹ ਜਿਹੜਾ ਆ ਇਹ ਚੱਲ ਰਿਹਾ ਹੈਗਾ ਆ। ਤੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਬਹੁਤ ਸਾਰੀ ਵੱਡੀ ਟੀਮ, ਜਿਸ ਤਰ੍ਹਾਂ ਲੁਧਿਆਣੇ ਤੋਂ ਮੇਰੇ ਸਾਥੀ ਆਏ ਨੇ, ਬੰਗਾ ਤੋਂ ਆਏ ਨੇ, ਹੋਰ ਵੀ ਮਤਲਬ ਡਿਸਟ੍ਰਿਕਟ ਦੇ ਵਿੱਚੋਂ ਸਾਥੀ ਜਿਹੜੇ ਅੱਜ ਪਹੁੰਚੇ ਨੇ। ਤੇ ਸਾਥੀਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਆ ਇਹ ਕਾਰਜ ਹੋ ਰਿਹਾ, ਕਿਉਂਕਿ ਸ਼ਾਇਰ ਨੇ ਕਿਸੇ ਨੇ ਕਿਹਾ ਸੀ ਕਿ ਆਖਰ ਨੂੰ ਮੁੱਲ ਪੈਂਦਾ ਹੈ ਜਿਹੜੇ ਵਾਂਗ ਇਬਾਦਤ ਕੰਮ ਕਰਦੇ, ਇੱਕਦਮ ਦਰਿਆ ਨਹੀਂ ਬਣ ਹੁੰਦਾ ਇਹ ਬੂੰਦ ਬੂੰਦ ਸਾਗਰ ਭਰਦੇ। ਤੇਰੀ ਹਸਤੀ ਤੋੜਾ ਮਾਸਾ ਸੀ, ਇਹ ਕਿੱਲੋ ਤੋਂ ਉਹ ਮਣ ਗਈ, ਤੂੰ ਐਵੇਂ ਡਰਦਾ ਰਹਿੰਦਾ ਸੀ, ਆ ਦੇਖ ਤੇਰੀ ਗੱਲ ਬਣ ਗਈ। ਅੱਜ ਸਮਾਜ ਦੀ ਜੇ ਗੱਲ ਬਣੀ ਹੈਗੀ ਆ ਤੇ ਇਹਦੇ ਪਿੱਛੇ ਬਹੁਤ ਵੱਡੀ ਮਿਹਨਤ ਹੈ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਹਰੇਕ ਸਾਥੀ, ਉਹਨਾਂ ਦੀ ਬਹੁਤ ਹੀ ਵੱਡੀ ਮਿਹਨਤ ਆ। ਉਹਨਾਂ ਨੇ ਜਿਸ ਤਰ੍ਹਾਂ ਮਤਲਬ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਜਾ ਕੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਤੱਕ ਜਿਹੜਾ ਆ ਪ੍ਰੋਜੈਕਟ ਨੂੰ ਲੈ ਕੇ ਗਏ ਆ ਤੇ ਅੱਜ ਜੋ ਵੀ ਇਹ ਪ੍ਰੋਜੈਕਟ ਤੁਹਾਡੇ ਸਾਹਮਣੇ ਦਿਸ ਰਿਹਾ ਹੈਗਾ, ਇਸ ਉਸ ਪ੍ਰੋਜੈਕਟ ਦਾ ਨਤੀਜਾ ਹੈਗਾ ਆ ਤੇ ਸਾਰੀ ਟੀਮ ਜਿਹੜੀ ਆ ਉਹ ਵਧਾਈ ਦੀ ਪਾਤਰ ਹੈਗੀ ਆ। ਤੇ ਹਾਂ, ਮੇਰੇ ਸਾਥੀ ਮੇਰੇ ਨਾਲ, ਮੇਰੇ ਨਾਮ ਕੀ ਸਰ? ਅਮਨ ਅਮਰ ਰਾਏ ਵੀਰ ਜੀ ਮੇਰੇ ਬਹੁਤ ਹੀ ਜੁਝਾਰੂ ਸਾਥੀ ਨੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਟੀਮ ਦੇ।
ਅਮਨਦੀਪ ਰਾਏ।
ਸੋ ਮੈਂ ਵੀਰ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਦੋਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਨੂੰ ਮਿਲੇ ਆ ਤੇ ਤੁਸੀਂ ਕੀ ਮਹਿਸੂਸ ਕੀਤਾ ਤੇ ਅੱਜ ਦੇ ਪ੍ਰੋਜੈਕਟ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜੈ ਭੀਮ, ਜੈ ਭਾਰਤ ਕਹਿਣਾ ਚਾਹੁੰਦਾ ਹਾਂ। ਜਦੋਂ ਮੈਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਨਾਮ ਸੁਣਿਆ, ਬੜੀ ਹੀ ਸੋਹਣਾ ਲੱਗਿਆ, ਲੇਕਿਨ ਜੋ ਜਦੋਂ ਇਸ ਟੀਮ ਬਾਰੇ ਮੈਂ ਕੰਮ ਦੇਖੇ, ਬੜੇ ਹੀ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਕਿ ਜਿਹੜੀ ਪ੍ਰਬੁੱਧ ਭਾਰਤ ਫਾਊਂਡੇਸ਼ਨ ਟੀਮ ਆ, ਬਹੁਤ ਹੀ ਸੋਹਣਾ ਉਪਰਾਲਾ ਕਰ ਰਹੀ ਆ, ਬੜੇ ਹੀ ਸਮਾਜਿਕ ਕੰਮ ਕਰਦੀ ਆ, ਐਜੂਕੇਸ਼ਨ ਦੇ ਕੰਮ ਕਰਦੀ ਆ। ਇਸ ਟੀਮ ਨੂੰ ਦੇਖ ਕੇ ਔਰ ਸਾਨੂੰ ਇਹਨਾਂ ਦੇ ਕੰਮ ਦੇਖ ਕੇ ਆਪਣੇ ਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਕਿੱਦਾਂ ਇਹ ਟੀਮ ਬੜੀ ਵਧੀਆ ਤਰੀਕੇ ਨਾਲ ਆਪਸੀ ਤਾਲਮੇਲ ਨਾਲ ਮੈਨੇਜ ਕਰਕੇ ਇਹ ਸਾਰੇ ਕੰਮ ਕਰਦੀ ਆ। ਇਸ ਇਹ ਇੰਨਾ ਜ਼ਿਆਦਾ ਕੁਝ ਕਹਿੰਦੇ ਨੇ। ਜੈ ਭੀਮ, ਜੈ ਭਾਰਤ।
Thank you, thank you, ਬਹੁਤ ਬਹੁਤ ਧੰਨਵਾਦ ਵੀਰ ਜੀ। ਸੋ ਮੇਰੇ ਮੇਰੇ ਨਾਲ ਹੀ ਮੇਰੇ ਬਹੁਤ ਹੀ ਜੁਝਾਰੂ ਸਾਥੀ, ਬਹੁਜਨ ਸਮਾਜ ਦੇ ਨਿਧਾ- ਨਿਧੜਕ ਸਾਥੀ ਮਨੀ ਅੰਬੇਦਕਰ ਜੀ, ਸੋ ਜਿਹੜੇ ਸਮਾਜ ਦੇ ਵਿੱਚ ਜਾ ਕੇ ਬਾਬਾ ਸਾਹਿਬ ਤੇ ਬਹੁਜਨ ਨਾਇਕਾਂ ਦੀ ਮੂਵਮੈਂਟ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਇਹਨਾਂ ਦਾ ਬਹੁਤ ਵੱਡਾ ਰੋਲ ਹੈਗਾ। ਸੋ ਮੈਂ ਵੀਰ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਅੱਜ ਦੇ ਪ੍ਰੋਜੈਕਟ ਬਾਰੇ ਉਹ ਕੀ ਕਹਿਣਾ ਚਾਹੁੰਦੇ, ਕੀ ਮਹਿਸੂਸ ਕਰ ਰਹੇ ਨੇ, ਕੀ ਉਹਨਾਂ ਦਾ ਦਿਲ ਕਹਿ ਰਿਹਾ, ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਨੇ ਇਸ ਪ੍ਰੋਜੈਕਟ ਨੂੰ ਦੇਖ ਕੇ ਸਾਡੇ ਮਨੀ ਅੰਬੇਦਕਰ ਜੀ।
ਸਾਰੇ ਸਾਥੀਆਂ ਨੂੰ ਪਹਿਲਾਂ ਤਾਂ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਸੋ ਅੱਜ ਡੱਲੇਵਾਲ ਦੀ ਧਰਤੀ ਦੇ ਉੱਤੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਵੱਲੋਂ ਜੋ ਬਾਬਾ ਸਾਹਿਬ ਜੀ ਦੇ ਨਾਂ ਦੇ ਉੱਤੇ doctor Ambedkar school of thought ਦਾ ਜਿਹੜਾ ਜੋ ਸਕੂਲ ਦਾ ਆਰੰਭ ਪਿਛਲੇ ਸਾਲ ਹੀ ਕੀਤਾ ਸੀ, ਅੱਜ ਬੜੇ ਬੜੀ ਖੁਸ਼ੀ ਵੀ ਮਹਿਸੂਸ ਹੁੰਦੀ ਹੈ ਕਿ ਅਸੀਂ ਇਸ ਟੀਮ ਦਾ ਹਿੱਸਾ ਵੀ ਹਾਂ ਔਰ ਇਸ ਇਤਿਹਾਸਿਕ ਪਲ ਦੇ ਉੱਤੇ ਅਸੀਂ ਅੱਜ ਇਹ ਜਿਹੜੇ ਦੂਸਰੇ ਮੰਜ਼ਿਲ ਦੀ ਜਿਹੜੀ ਛੱਤ ਦੇ ਉੱਤੇ ਅਸੀਂ ਲੈਂਟਰ ਪਾਉਣ ਦੇ ਲਈ ਇਕੱਠੇ ਹੋਏ ਆ ਸਾਰੇ ਸਾਥੀ। ਇਹ ਜਿਹੜਾ ਇਤਿਹਾਸਕ ਪਲ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਯਾਦ ਵੀ ਰਹੇਗਾ, ਆਉਣ ਵਾਲੀ ਪੀੜ੍ਹੀ ਨੂੰ ਵੀ ਯਾਦ ਰਹੇਗਾ ਕਿ ਜਿਸ ਵੇਲੇ ਇਹ ਸਕੂਲ ਬਣਦਾ ਸੀ, ਸਾਡੇ ਜਿਹੜੇ ਬਜ਼ੁ- ਜਦੋਂ ਅਸੀਂ ਬਜ਼ੁ- ਬਜ਼ੁਰਗ ਹੋ ਜਾਵਾਂਗੇ ਜਾਂ ਸਾਡੇ ਅਸੀਂ ਦੁਨੀਆ ਤੋਂ ਫਾਨੀ ਹੋ ਜਾਵਾਂਗੇ, ਇਹ ਜਿਹੜੀ ਟੀਮ ਹੈ ਪ੍ਰਬੁੱਧ ਭਾਰਤ ਦੀ, ਡਾਕਟਰ ਰਾਹੁਲ ਜੀ, ਡਾਕਟਰ ਗੁਰਦੀਪ ਜੀ, ਡਾਕਟਰ ਖਿਲ ਜੀ, ਸੁਭਾਸ਼ ਜੀ, ਮਾਸਟਰ ਸਾਹਿਬ ਜੀ, ਜਿੰਨੀ ਵੀ ਟੀਮ ਹੈ, ਬਹੁਤ ਹੀ ਵਧੀਆ ਸਮਰਪਿਤ ਭਾਵਨਾ ਦੇ ਨਾਲ ਇਹ ਜਿਹੜੀ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਲੱਗੀ ਹੋਈ ਹੈ। ਬਾਬਾ ਸਾਹਿਬ ਦੇ ਜਿਹੜਾ ਉਹ ਜਿਹੜਾ ਬਾਬਾ ਸਾਹਿਬ ਦਾ ਪੜ੍ਹੋ ਦਾ ਜਿਹੜਾ ਨਾ ਸੰਕਲਪ ਸੀ, ਪੜ੍ਹੋ ਜਾਂ ਐਜੂਕੇਟ ਹੋਵੋ ਦਾ ਜਿਹੜਾ ਸੰਕਲਪ ਹੈ, ਇਹ ਟੀਮ ਨੇ ਉਹ ਆਪਣੇ ਦਿਲ ਦੇ ਵਿੱਚ ਵਸਾ ਕੇ ਸਮਾਜ ਨੂੰ ਜਿਹੜਾ ਐਜੂਕੇਟ ਕਰਨ ਦਾ ਜਿਹੜਾ ਉਹ ਟੀਚਾ ਥਾ- ਠਾਣਿਆ ਹੋਇਆ ਹੈ। ਸੋ ਅਸੀਂ ਸਲਾਮ ਕਰਦੇ ਹਾਂ ਇਹਨਾਂ ਦੀ ਪ੍ਰਬੁੱਧ ਭਾਰਤ ਦੇ ਫਾਊਂਡੇਸ਼ਨ ਦੀ ਟੀਮ ਨੂੰ ਔਰ ਮੈਂ ਵੀ ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ ਕਿ ਮੈਂ ਇਹਨਾਂ ਦੀ ਟੀਮ ਦਾ ਹਿੱਸਾ ਹਾਂ। ਸਮੇਂ-ਸਮੇਂ ਸਿਰ ਜਿੱਦਾਂ ਵੀ ਡਾਕਟਰ ਸਾਹਿਬ ਪੂਰੀ ਪ੍ਰਬੁੱਧ ਭਾਰਤ ਦੀ ਟੀਮ ਸਾਨੂੰ ਮੈਸੇਜ ਲਾਉਂਦੀ ਹੈ, ਸੇਵਾ ਦਾ ਮੌਕਾ ਦਿੰਦੀ ਹੈ, ਅਸੀਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਸੋ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਇਸ ਇਤਿਹਾਸਕ ਪਲ ਦੇ ਉੱਤੇ ਅਸੀਂ ਇੱਥੇ ਅੱਜ ਮੌਜੂਦ ਹਾਂ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਡਾਕਟਰ ਸਾਹਿਬ ਜੀ ਦਾ, ਸਾਰੀ ਟੀਮ ਦਾ, ਮਾਸਟਰ ਲਖਵਿੰਦਰ ਜੀ ਦਾ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਸੋ ਸਾਥੀਓ, ਤੁਸੀਂ ਦੇਖ ਰਹੇ ਆ ਵੀ ਅੱਜ ਜਿੰਨੇ ਵੀ ਸਾਥੀ ਇੱਥੇ ਤੁਹਾਨੂੰ ਨਜ਼ਰ ਆ ਰਹੇ ਆ, ਉਹਨਾਂ ਦੇ ਚਿਹਰੇ ਤੇ ਇੱਕ ਅਲੱਗ ਜਿਹੀ ਖੁਸ਼ੀ ਹੈ, ਇੱਕ ਅਲੱਗ ਹੀ ਨੁਹਾਰ ਆ। ਤੇ ਇਹ ਇਹਦਾ ਰੀਜ਼ਨ ਹੈਗਾ ਕਿ ਬਹੁਤ ਵੱਡੀ ਮਿਹਨਤ ਹੈ ਇਸ ਪ੍ਰੋਜੈਕਟ ਦੇ ਪਿੱਛੇ। ਰਾਤਾਂ ਦੀ ਨੀਂਦ ਗਵਾ ਕੇ, ਮਤਲਬ ਜੇ ਮੈਂ ਡਾਕਟਰ ਉਹਨਾਂ ਦੀ ਗੱਲ ਕਰਾਂ ਕਿ ਜਦੋਂ ਕਿਤਾਬਾਂ ਡਿਸਟਰੀਬਿਊਟ ਕਰਨ ਦੀ ਗੱਲ ਆਉਂਦੀ ਹੈ ਤਾਂ ਸੌ ਸੌ ਡੇਢ ਡੇਢ ਸੌ ਕਿਲੋਮੀਟਰ ਲਗਾਤਾਰ ਜਿਹੜਾ ਉਹ ਗੱਡੀਆਂ ਦੇ ਵਿੱਚ ਉਹ ਇਸ ਪ੍ਰੋਜੈਕਟ ਨੂੰ ਇਸ ਪ੍ਰੋਜੈਕਟ ਦਾ ਆਧਾਰ ਬਣਨ ਦੇ ਲਈ ਉਹ ਵੱਖ-ਵੱਖ ਸਟੇਟਾਂ ਦੇ ਵਿੱਚ ਜਾਂਦੇ ਨੇ, ਜਿਸ ਤਰ੍ਹਾਂ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ। ਤੇ ਹੁਣ ਸਾਡੀ ਕੋਸ਼ਿਸ਼ ਹੈਗੀ ਹੈ ਕਿ ਅਸੀਂ ਬਾਕੀ ਸਟੇਟਾਂ ਨੂੰ ਵੀ ਰਲਾਈਏ। ਤੇ ਹੋਰ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਜਿਸ ਜਿਸ ਤਰ੍ਹਾਂ ਇਹ ਪ੍ਰੋਜੈਕਟ ਬਣ ਰਿਹਾ ਹੈਗਾ, ਇਹ ਇੱਕ ਤਰ੍ਹਾਂ ਦਾ ਇਤਿਹਾਸਿਕ ਸਥਾਨ ਬਣਦਾ ਜਾ ਰਿਹਾ ਹੈ। ਪਿਛਲੇ ਸਾਲ ਬਹੁਤ ਸਾਰੇ ਸਟੂਡੈਂਟਸ ਦੇ, ਬਹੁਤ ਸਾਰੇ ਟੀਚਰਸ ਨੇ ਇਸ ਪਲੇਸ ਨੂੰ ਵਿਜ਼ਿਟ ਕੀਤਾ ਤੇ ਇੱਕ ਇਤਿਹਾਸਿਕ ਕਹਿ ਸਕਦੇ ਹਾਂ ਕਿ ਬਿਲਡਿੰਗ ਦੀ ਤਰ੍ਹਾਂ ਇਸ ਜਿਹੜੀ ਆ ਬਿਲਡਿੰਗ ਨੂੰ ਉਹਨਾਂ ਨੇ ਦੇਖਿਆ ਹੈਗਾ। ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇ ਮੈਂ ਰਿਕੁਐਸਟ ਕਰਾਂਗਾ ਜਿੰਨਾ ਵੀ ਮੇਰਾ ਟੀਚਰ ਭਾਈਚਾਰਾ ਆ ਜਾਂ ਪਿੰਡਾਂ ਤੋਂ ਮੇਰੇ ਵੀਰ ਭੈਣਾਂ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਜਿੱਥੇ ਵੱਖ-ਵੱਖ ਹੋਰ ਹਿਸਟੋਰੀਕਲ ਪਲੇਸਿਸ ਤੇ ਲੈ ਕੇ ਜਾਂਦੇ ਆ, ਤੁਸੀਂ ਇਸ ਪਲੇਸ ਤੇ ਵੀ ਲੈ ਕੇ ਆਓ, ਜਿਸ ਮਹਾਂਪੁਰਸ਼ ਦੀ ਬਦੌਲਤ ਅੱਜ ਅਸੀਂ ਚੰਗੀਆਂ ਕੋਠੀਆਂ, ਗੱਡੀਆਂ, ਘਰਾਂ ਘਰਾਂ ਦੇ ਮਾਲਕ ਹੋਏ ਆ। ਉਸ ਮਹਾਂਪੁਰਸ਼ ਦਾ ਜਿਹੜਾ ਇਹ ਘਰ ਬਣ ਰਿਹਾ ਹੈਗਾ, ਇਹ ਬੱਚਿਆਂ ਨੂੰ ਆਪਾਂ ਦਿਖਾਈਏ, ਕਿਉਂਕਿ ਆਉਣ ਵਾਲੀ ਪੀੜ੍ਹੀ ਨੇ ਹੀ ਇਸ ਪ੍ਰੋਜੈਕਟ ਨੂੰ ਅੱਗੇ ਲੈ ਕੇ ਜਾਣਾ ਹੈ। ਸੋ ਮੈਂ ਐਨ ਆਰ I ਵੀਰਾਂ ਨੂੰ ਵੀ ਰਿਕੁਐਸਟ ਕਰਾਂਗਾ। ਸੋ ਮੇਰੇ ਸਾਥੀ ਇੱਧਰ ਡਾਕਟਰ ਗੁਰਦੀਸ਼ ਜੀ ਖੜੇ ਨੇ, ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਸਰ ਦੋ ਮਿੰਟ ਲਈ ਪਲੀਜ਼, ਸਾਡੇ ਬਹੁਤ ਹੀ ਜੁਝਾਰੂ ਸਾਥੀ ਨੇ, ਸਾਡੇ ਡੈਡੀਕੇਟਿਡ ਸਾਥੀ ਨੇ। ਸਰ, ਅੱਜ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਆ ਕਿ ਆ ਦੂਸਰੀ ਮੰਜ਼ਿਲ ਦੇ ਅੱਜ ਜਿਹੜਾ ਲੈਂਟਰ ਪੈ ਰਿਹਾ ਹੈਗਾ?
ਅ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੇਰੇ ਕੋਲ ਅ, ਕੋਈ ਸ਼ਬਦ ਹੈ ਨਹੀਂ ਹੁਣ ਬੋਲਣ ਵਾਲੇ, ਇੰਨੇ ਕੁ ਅੰਦਰੋਂ ਖੁਸ਼ੀ ਜ਼ਾਹਰ ਹੋ ਰਹੀ ਆ ਅ, ਲੈਂਟਰ ਪੈਂਦਾ ਦੇਖ ਕੇ। ਔਰ ਸਮਾਜ ਦੇ ਹਰ ਉਸ ਸ਼ਖਸ ਨੂੰ, ਹਰ ਉਸ ਮਤਲਬ ਜੀ ਨੂੰ ਜਿਹੜਾ ਸਮਾਜ ਲਈ ਇੰਨਾ ਵੀ ਚਿੰਤਤ ਆ, ਉਹਨੂੰ ਬਹੁਤ ਬਹੁਤ ਇਸ ਮੌਕੇ ਦੀਆਂ ਵਧਾਈਆਂ ਔਰ ਬੜੇ ਖੁਸ਼ ਮਨ ਨਾਲ ਅੱਜ ਸਾਰਿਆਂ ਨੂੰ ਖੁਸ਼ੀ ਜ਼ਾਹਰ ਕਰ ਰਹੇ ਹਾਂ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਸਰ। ਕਿ ਬਾਬਾ ਸਾਹਿਬ ਦਾ ਦਿੱਤਾ ਸਭ ਕੁਝ ਹੈ, ਉਹਨਾਂ ਕਾਰਨ ਹੱਕ ਅਧਿਕਾਰ ਮਿਲੇ, ਉਹਨਾਂ ਕਾਰਨ ਮਿਲੀਆਂ ਨੌਕਰੀਆਂ, ਸਿੱਖਿਆ ਦੇ ਖੁੱਲ੍ਹੇ ਦੁਆਰ ਮਿਲੇ, ਉਹਨਾਂ ਕਾਰਨ ਵੋਟ ਬਰਾਬਰ ਹੈ, ਸਾਨੂੰ ਧਰਮ ਤੇ ਸੱਭਿਆਚਾਰ ਮਿਲੇ, ਉਹਨਾਂ ਕਾਰਨ ਬਣੇ ਮਿਨਿਸਟਰ ਹੈ, ਸਾਨੂੰ ਕੋਠੀਆਂ ਕਾਰੋਬਾਰ ਮਿਲੇ। ਅਸੀਂ ਵਿੱਚ ਵਿਦੇਸ਼ਾਂ ਵਸਦੇ ਹਾਂ, ਸਿਰ ਖੌਫ ਨਾ ਸੀਨਾ ਜੋਰੀਏ, ਸਹਿਜਲ ਜੇ ਅੱਜ ਵੀ ਪਿੱਛੇ ਹਾਂ, ਇਹ ਸਾਡੀ ਹੀ ਕਮਜ਼ੋਰੀ ਹੈ। ਸੋ ਸਮਾਜ ਨੂੰ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਵਿੱਚ ਜਿਹੜਾ ਆ ਉਹ ਸਤਿਗੁਰੂ ਰਵਿਦਾਸ ਮਹਾਰਾਜ ਨੇ ਜਿਹੜਾ ਕਿਹਾ ਸੀ ਕਿ ਤੁਮ ਮਕਤੂਲ ਸਪੇਦ ਸਪਈਲ ਹਮ ਬਪਰੇ ਜਸਕੀਰਾ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਤਬ ਮਖੀਰਾ। ਸੋ ਮਤਬ ਮਖੀਰੇ ਦੀ ਤਰ੍ਹਾਂ ਜਿਸ ਤਰ੍ਹਾਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਨੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਹੋਰ ਦੇਸ਼ਾਂ ਵਿਦੇਸ਼ਾਂ ਤੋਂ ਤਿਲ ਫੁੱਲ ਭੇਟਾ ਇਕੱਠੀ ਕਰਕੇ ਜਿਹੜਾ ਆ ਇਹ ਪ੍ਰੋਜੈਕਟ ਨੂੰ, ਮੂਵਮੈਂਟ ਨੂੰ ਇੱਥੇ ਤੱਕ ਲਿਆਂਦਾ। ਸੋ ਮੈਂ ਰਿਕੁਐਸਟ ਕਰਾਂਗਾ ਕਿ ਜਿੰਨੇ ਵੀ ਸਾਥੀ ਨੇ, ਜਿੰਨੇ ਵੀ ਇਸ ਵੀਡੀਓ ਨੂੰ ਦੇਖਣਗੇ, ਸੋ ਵੱਧ ਤੋਂ ਵੱਧ ਯੋਗਦਾਨ ਦੇਣ ਤੇ ਆਉਣ ਵਾਲੀ ਪੀੜ੍ਹੀਆਂ ਦੇ ਲਈ ਜਿਹੜੀ ਇਹ ਇਤਿਹਾਸਕ ਸਥਾਨ ਬਣ ਰਹੇ ਨੇ ਤੇ ਉਹਨਾਂ ਨੂੰ ਆਪਾਂ ਹੋਰ ਵਧੀਆ ਢੰਗ ਦੇ ਨਾਲ ਤਿਆਰ ਕਰ ਸਕੀਏ ਤੇ ਸਮਾਜ ਨੂੰ ਸਮਰਪਿਤ ਕਰ ਸਕੀਏ। ਇੱਕ ਵਾਰ ਸਾਰੇ ਸਾਥੀਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।